ਹਨੇ ਬਹੁਤ ਪ੍ਰਾਣੀਆਂ ਮੰਗਾ ਸੀ ਕਿ ਉਹਨਾਂ ਨੂੰ ਇਨਸਪੈਕਟਰੀ ਰਾਜ ਦਾ ਸਮਾਹ ਕਰਨਾ ਪੈਂਦਾ ਸੀ ਕਿ ਉਹਨਾਂ ਕੋਲੇ ਕੋਈ ਇਨਸਪੈਕਟਰ ਆ ਜਾਂਦਾ ਸੀ ਪੁੱਛਦਾ ਸੀ ਕਿੰਨੇ ਬੰਦੇ ਕੰਮ ਕਰ ਰਹੇ ਨੇ ਇਹਨਾਂ ਦੀ ਜ ਸਾਡੇ ਕੋਲ ਰਿਪੋਰਟ ਨਹੀਂ ਲੈ ਨਹੀਂ ਤੂੰ ਫਿਰ ਸਿਪਰੀ ਆਲੀ ਦੇ ਤੌਰ ਤੇ ਤੋ ਉਹ ਫਿਰ ਅੱਗੇ ਰਾ ਜਿਹੜੇ ਨੇ ਉਹ ਬਲੈਕਮੇਲਿੰਗ ਜਾਂ ਕ腐ਸ਼ਨ ਵਾਲੂ ਜਾਂਦੇ ਸੀ ਸੋ ਅੱਜ ਅਸੀਂ ਕੈਬਨਟ ਦੇ ਵਿੱਚ ਇਹ ਜਿਹੜਾ ਐਕਟ ਹੈ ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ 1958 ਅੱਲ ਵੀ ਆਪਣੀ ਗੱਲ ਚੱਲਦੀ ਸੀ 1958 55 ਜਿਹੜੇ ਐਕਟ 9:00 ਵਜੇ ਤੱਕ ਜਿਹੜੇ ਨੇ ਉਹ ਚੱਲੀ ਜਾਂਦੇ ਨੇ ਕਿਸੇ ਨੇ ਦੇਖਿਆ ਨਹੀਂ ਜ਼ਮਾਨਾ ਬਦਲ ਗਿਆ ਤਾਂ ਉਹਦੇ ਮੁਤਾਬਕ ਸਾਨੂੰ ਬਦਲਣਾ ਪਊਗਾ ਮੈਂ ਇਹਦੇ ਵਿੱਚ ਤੁਹਾਨੂੰ ਥੋੜਾ ਮੰਤਰੀ ਸਾਹਿਬ ਜੀ ਨਾਲ ਅਰਜ਼ੂ ਕੁਸਵਾਰਾ ਮੰਤਰੀ ਸਾਹਿਬ ਜੀ ਨਾਲ ਮੈਨੂੰ ਰੇਸ਼ੀ ਬਠੀ ਥੈਂਕ ਯੂ ਸਰ ਸੋ ਇਨਸਪੈਕਟਰ ਰਾਜ ਤੋਂ ਪੂਰੀ ਤਰ੍ਹਾਂ ਆਯਾਦ ਕਰਨ ਦਾ ਜਿਹੜਾ ਅੱਜ ਸੋਧ ਆਈ ਹੈ ਦੁਕਾਨਦਾਰਾਂ ਨੂੰ ਸੋ ਪਹਿਲਾਂ ਉਹ ਦੁਕਾਨਦਾਰ ਜਿਹੜੇ ਸੀਗੇ ਉਹ ਇੱਕ ਵੀ ਜਿਹੜੇ ਉਹ ਰੱਖਦੇ ਸੀਗੇ ਹੈਲਥ ਪਰ ਜਾ ਦੁਕਾਨ ਤੇ ਕੋਈ ਕੰਮ ਕਰਨਾ ਹੈ ਤਾਂ ਉਹਦਾ ਵੀ ਇਨਸਪੈਕਟਰ ਜਿਹੜਾ ਸਾਹਮਣੇ ਲੈਂਦਾ ਸੀ ਕਿ ਇਹ ਕਿੰਨੇ ਪੈਸੇ ਦੇਣਾ ਹੈ ਤੂੰ ਅਕਾਊਂਟਸ ਰੱਖਿਆ ਹੈ ਰਿਕਾਰਡ ਰੱਖਿਆ ਨਹੀਂ ਰੱਖਿਆ ਹੁਣ ਅਸੀਂ ਨੂੰ ਬਣਾ ਕੇ ਵੀ ਕਰਤਾ ਕਿ ਵੀ ਜਬ ਵੀ ਤੋਂ ਕੱਟ ਲੋਕ ਜਿਹੜੇ ਜੇ ਕੰਮ ਕਰਦੇ ਨੇ ਦੁਕਾਨ ਤੇ ਤਾਂ ਉਹਨਾਂ ਨੂੰ ਕੋਈ ਇਨਸਪੈਕਟਰ ਜਾਂ ਕੋਈ ਐਨਓਸੀ ਜਾਂ ਕੋਈ ਕੁਝ ਦਿੱਕਤ ਸੇ ਕਰ ਚੀ ਵੀ ਲੋੜ ਨੇ ਪੋਗੀ ਜਰੂਰ ਦੇਖੋ ਵੀ ਤਾਂ ਉੱਪਰ ਜਿਹੜੇ ਨੇ ਉਹਨਾਂ ਦਾ ਜਿਹੜਾ ਸਾਰੀ ਅੰੰਧੀ ਜੀ ਸਟੇਸ਼ਨ ਸਾਰਾ ਕੁਝ ਹੋਊਗਾ ਤੇ ਵੀ ਤੋਂ ਘੱਟ ਵਾਲੇ ਜਿੰਨੇ ਵੀ ਨੇ ਉਹਨੂੰ ਰਿਸਪੈਕਟਰ ਦੀਆਂ ਧਮਕੀਆਂ ਨਾ ਕੋਈ ਫालतू ਜੁਰਮਾਨੇ ਨਾ बार-बार ਚੱਕਰ ਲਾਉ। ਤਾਂ ਉਹ ਆਮ ਨਾਲ ਦਾ ਕੰਮ ਕਰ ਸਕਦੇ ਨੇ। ਲਗਭਗ 94% 98% 95% 95% ਇਹਦੇ ਵਿੱਚ ਕਵਰ ਹੋ ਜਾਂਦੇ ਨੇ 20 ਜਾਂ 20 ਤੋਂ ਥੱਲੇ ਵਾਲੇ ਸਿਰਫ 5% ਨੇ ਜਿਹੜੇ 20 ਤੋਂ ਉੱਪਰ ਵੱਡੇ ਦੁਕਾਨਦਾਰ ਨੇ ਤੇ ਉਸ ਤੋਂ ਬਾਅਦ ਸਰਕਾਰ ਨੂੰ ਸਿਰਫ ਤੁਸੀਂ 6 ਮਹੀਨਿਆਂ ਦੀ ਜਾਣਕਾਰੀ ਦੇਣੀ ਕਹੋਗੇ ਕਿ ਆਹ 20 ਬੰਦੇ ਸਾਡੇ ਕੋਲ ਕੰਮ ਕਰਦੇ ਨੇ ਇਸ 100 ਦਿਨ ਦਾ ਰਿਪੋਰਟ ਦੂਜੇ ਨੰਬਰ ਤੇ ਕਰਮਚਾਰੀਆਂ ਦੀ ਆਮਦਨ ਬਤਾਉਣੀ ਹੈ ਜਿਹੜੇ ਕੰਮ ਕਰਦੇ ਆ ਓਵਰਟਾਈਮ ਦੀ ਸੀਮਾ ਜਿਹੜੀ ਹੈ ਉਹ ਪਹਿਲਾਂ 3 ਮਹੀਨਿਆਂ ਦੇ ਵਿੱਚ 50 ਘੰਟੇ ਸੀਗੇ। ਇੱਕ ਕਵਾਟੇ ਦੇ ਵਿੱਚ ਉਹ 50 ਘੰਟੇ ਉਹ ਜਿਹੜਾ ਓਵਰਟਾਈਮ ਲਾ ਸਕਦੇ ਸੀ ਉਹਦੇ ਪੈਸੇ ਮਿਲਦੇ ਸਨ। ਹੁਣ ਇਹਨੂੰ ਵਧਾ ਕੇ 143 ਘੰਟੇ ਕਰਤਾ ਜੀ। ਜੱਲਾਪਰ ਤੈਨੂੰ ਵੰਗਾ। ਇੱਕ ਦਿਨ 'ਚ 9 ਘੰਟਿਆਂ ਤੋਂ ਵੱਧ ਤੇ ਹਫ਼ਤੇ 'ਚ 48 ਘੰਟਿਆਂ ਤੋਂ ਵੱਧ ਕੰਮ ਕਰਨ ਤੇ ਦੁੱਗਣੇ ਰੇਟ ਦਾ ਓਵਰਟਾਈਮ ਮਿਲੂਗਾ। ਜਿੰਨਾ ਉਹਨੂੰ 8 ਘੰਟਿਆਂ ਦਾ ਮਿਲਦਾ। ਜੋ 9 ਮਾ ਘੰਟਾ ਕੰਮ ਕਰਦੇ ਐ ਤਾਂ ਜਿੰਨੇ ਨੂੰ 1.5 ਘੰਟੇ ਮਿਲਦੇ ਐ। ਉਹਨੇ ਉਹਨੂੰ ਇੱਕ ਕਰਕੇ ਦੇ ਡਬਲ ਦੇ ਲੱਗ ਗਿਆ ਦੋ ਘੰਟੇ ਲੈਣ ਵਿੱਚ ਕਲੀਅਰ ਹੈ ਸੋ ਉਹਨੇ ਦੇ ਨਾਲ ਉਹਨਾਂ ਦੀ ਇਨਕਮ ਵੀ ਵਧੂਗੀ ਓਵਰਟਾਈਮ ਵਧ ਗਿਆ ਤਾਂ ਉਹਨਾਂ ਦਾ ਜਿਹੜਾ ਆਮਦਨੀ ਇੰਝ ਜਿਹੀ ਉਹ ਵੀ ਜਿਹੜੀ ਉਹ ਵਧੂਗੀ ਤੇ ਕੁੱਲ ਸਮਾਂ ਜਿਹੜਾ ਕੰਮ ਦਾ ਉਹ 12 ਘੰਟੇ ਹੋਊਗਾ ਉਹਦੇ 'ਚ ਰੈਸਟ ਦਾ ਟਾਈਮ ਵੀ ਉਹਦੇ ਵਿੱਚ ਹੋਣਾ ਡੱਕ ਫਿਰ ਬੀ ਤੋਂ ਵੱਧ ਕਰਮਚਾਰੀਆਂ ਜਿਹੜੀਆਂ ਦੁਕਾਨਾਂ ਨੇ ਉਹਨਾਂ ਨੂੰ ਅਪਰੂਵਲ ਲੈਣ ਵਾਸਤੇ ਪਹਿਲਾਂ ਬਹੁਤ ਟਾਈਮ ਲੱਗਿਆ ਬਹੁਤ ਚੱਕਰ ਲੱਗਦੇ ਸੀ ਦਫ਼ਤਰਾਂ ਦੇ ਹੁਣ ਉਹਨਾਂ ਨੂੰ 24 ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਮਿਲ ਜੂ ਜੇ 24 ਘੰਟਿਆਂ ਦੇ ਵਿੱਚ ਨਹੀਂ ਮਿਲਦੀ ਪੋਰਟਲ ਤੇ ਉਹਨਾਂ ਨੇ 24 ਘੰਟਿਆਂ ਤੋਂ ਬਾਅਦ ਹੋ ਗਏ ਤਮ ਮੰਨਿਆ ਜਾਊਗਾ ਕਿ ਅਪਰੂਵ ਹੋ ਗਏ ਯਾਨੀ ਕਿ 24 ਘੰਟੇ ਮੈਕਸਿਮਮ ਹੋ ਗਏ 24 ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਉਹਨਾਂ ਨੂੰ ਮਿਲ ਜੂ ਕੋਈ ਨਹੀਂ ਜਿਹੜੇ ਜੇ ਕੋਈ ਗਲਤੀ ਹੁੰਦੀ ਹੈ ਤਾਂ ਸੁਧਾਰ ਦਾ ਮੌਕਾ ਮਿਲੂਗਾ ਪਹਿਲੀ ਤੇ ਦੂਜੀ ਗਲਤੀ ਦੇ ਵਿਚਕਾਰ ਤਿੰਨ ਨਵੇਂ ਦਿਨ ਦਾ ਸਮਾਂ ਹੋਵੇ ਜੇ ਕੋਈ ਕਿਸੇ ਤੋਂ ਕੋਈ ਰਿਕਾਰਡ ਨਹੀਂ ਰੱਖਿਆ ਗਿਆ ਜਾਂ ਕੋਈ ਕਿਸੇ ਦੀ ਲੇਬਰ ਦੀ ਰਜਿਸਟ੍ਰੇਸ਼ਨ ਨਹੀਂ ਕਰਾਈ ਗਈ ਤਾਂ ਉਹਨੂੰ ਮੌਕਾ ਦੇਵਾ ਕੇ ਦੁਬਾਰਾ ਕਰਨਾ ਤੇ ਇਹਦੇ ਨਾਲ ਜ਼ਿਆਦਾਤਰ ਮਾਮਲੇ ਜਿਹੜੇ ਕੋਰਟ ਚ ਨਹੀਂ ਜਾਂਦੇ ਪਹਿਲਾਂ ਕੋਰਟ ਦੇ ਵਿੱਚ ਹਰ ਚੀਜ਼ ਕੋਰਟ ਚ ਜਾਂਦੀ ਸੀ ਮੇਰਾ ਜੁਰਮਾਨਾ 100 ਰੁਪਏ ਹੁਣ ਆਉਂਦਾ ਸੀ ਪਰ ਕੋਰਟ ਜਾਣ ਦੇ ਬੱਧ ਵਿੱਚ ਇਹ ਕੱਟ ਜਾਂਦੀ ਸੀ ਤੇ ਵਪਾਰੀ ਜਿਹੜਾ ਉਹ ਸਾਡਾ ਕੋਈ ਦੁਸ਼ਮਣ ਨਹੀਂ ਹੈਗਾ ਸਾਡਾ ਹਿੱਸੇਦਾਰ ਹੈ ਭਾਗੀਦਾਰ ਹੈ ਤੇ ਵਪਾਰੀ ਕੋਈ ਅਪਰਾਧੀ ਨਹੀਂ ਹੁੰਦਾ ਉਹਨੇ ਕੰਮ ਕਰਨਾ ਹੁੰਦਾ ਹੈ ਨਾ ਉਹ ਸਭੋਂ ਹੋਰ ਕਿੰਨੇ ਬੰਦਿਆਂ ਨੂੰ ਰੋਜ਼ ਘਾਟ ਦਿੰਦਾ ਉਹ ਪਰਿਵਾਰ ਪਰ ਦਾ ਟੈਕਸ ਭਰਦਾ ਹੈ ਇਹ ਸ਼ੂ ਚਲਦਾ ਹੈ ਤਾਂ ਇਹ ਇੱਕ ਵਕਤ ਜਿਹੜਾ ਹੁਣ ਬਦਲਾਅ ਆ ਗਿਆ ਤੇ ਹੁਣ ਕੋਈ ਡਰ ਨਹੀਂ ਕੋਈ ਇੰਸਟਰਕਟਰ ਆਜ ਨਹੀਂ ਹੁਣ ਸਿਰਫ ਤਾਂ ਕਿ ਉਹ ਹੋ ਗਈ ਤਾਂ ਅਸੀਂ ਚਾਹਣਾ ਪੰਜਾਬ ਦਾ ਹਰ ਛੋਟਾ ਵਪਾਰੀ ਖੁੱਲੇ ਦਿਲ ਨਾਲ ਕੰਮ ਕਰੇ ਅੱਗੇ ਵਧੇ ਪੰਜਾਬ ਨੂੰ ਅੱਗੇ ਵਧਾਵੇ ਔਰ ਹਮੇਸ਼ਾ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਰੰਗਲਾ ਪੰਜਾਬ ਬਣਾਉਣ ਦੇ ਹਰ ਬੰਦੇ ਦੇ ਹਿੱਸੇदार ਬਿਨਾਂ ਛੱਡੂਗੀ ਤੇ ਅੱਜ ਦਾ ਇਹ ਇਹ ਨੂੰ ਬਦਾਨ ਸੁਭਾਤ ਲੈ ਕੇ ਕੋਈ ਆਖਦਾ ਹੈ ਜੈਨੂ ਬਦਾਨ ਸੁਭਾਤ ਲੈ ਲੈਣਾਂਗੇ ਤੁ ਤੁਨ ਪਾਸ ਕਰਕੇ ਤੇ ਇਹ ਲਾਹੂ ਹੋ ਜਾ ਤਾਂ ਕਿ ਛੋਟੇ ਦੁਕਾਨਦਾਰਾਂ ਨੂੰ ਕੋਈ ਫालतੂ ਦੀਆਂ ਸਰਕਾਰੀ ਪਹਿਲਾਂ ਦੇ ਵਿੱਚ ਉਲਝਣਾ ਜਿਹੜੀਆਂ ਪੈਂਦੀਆਂ ਨੇ ਉਹਨਾਂ ਤੋਂ ਬਚਾਅ ਹੋ ਸਕਦਾ ਤੇ ਮੈਂ ਇਕ ਵਾਰੀ ਮੰਤਰੀ ਸਾਹਿਬ ਨੂੰ ਕਹੂੰਗਾ ਜੇ ਕੋਈ ਡਿਟੇਲਸ ਮੰਗਦੇ ਨੇ ਤਾਂ ਬੱਸ ਤੁਸੀਂ ਇਹ ਐਕਟ ਦਾ ਨਾਮ ਉਹ ਆਪਕੋ ਬੋਲ ਦਿੰਦੇ ਇਹ ਹੈਗਾ ਜੀ ਪੰਜਾਬ ਸ਼ਾਪ ਐਂਡ ਕਮਰਸ਼ੀਅਲ ਸਟੈਬਲਿਸ਼ਮੈਂਟ ਇੰਗਲਿਸ਼ ਚ ਜਿਨ ਕਹਿੰਦੇ ਨੇ ਪੰਜਾਬ ਸ਼ਾਪ ਐਂਡ ਕਮਰਸ਼ੀਅਲ ਇਸਟੈਬਲਿਸ਼ਮੈਂਟ ਐਕਟ ਐਕਟ 1958 ਪੰਜਾਬੀ ਚ ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ 1958 ਤੇ ਇਹਦੇ ਚ ਸੋਧ ਕੀਤੀ ਗਈ ਜਿਹਨੂੰ ਕਿ ਵਿਧਾਨ ਸਭਾ ਚ ਲਿਆ ਕੇ ਸੀ ਤਵਾਨ ਜਿਹੜਾ ਸਪੂਰਾ ਵੀ ਜਿਹੜੀ ਲੇਬਰ ਟੈਕ ਫਸਾ ਉਹ ਤੁਸੀਂ ਅੱਧ ਘੱਟ ਤੋਂ ਵਧਾ ਕੇ 12 ਘੰਟੇ ਕਰਤਾ ਉਹਦਾ ਲੇਬਰ ਐਕਟ ਦੇ ਵਿੱਚ ਆਉਂਦਾ ਕਿ ਮਨਜ਼ੂਰਦਾ ਇਹਦੇ ਚ ਆਉਂਦਾ ਨਹੀਂ ਉਹ ਜਿਹੜਾ ਤੁਸੀਂ ਕਹਿੰਦੇ ਹੋ ਨੇ ਅਸੀਂ ਇਹ ਵੀ ਹੁਣ ਆਉਣ ਵਾਲੇ ਦਿਨਾਂ ਚ ਕੋਈ ਹੋਰ ਲੇਬਰ ਆਕਟ ਦਾ ਵੀ ਖਸੋਦਾ ਹੋਗੀ ਕਿਉਂ ਉਹ ਆਟੋਮੈਟਿਕਲੀ ਸਾਡੇ ਮੈਂਬਰ ਹੋ ਜਾਣਗੇ ਜਿਹੜੇ ਉਹਨਾਂ ਨੂੰ ਵੀ ਆਮ ਤੌਰ ਤੇ ਨਾ ਕੰਸਟਰਕਸ਼ਨ ਵਰਕਰਾਂ ਦੇ ਕਾਰਡ ਬਣਦੇ ਆ ਪਰ ਜਿਹੜੇ ਦੂਜੇ ਵਰਕਰ ਨੇ ਉਹਨਾਂ ਨੂੰ ਵੀ ਅਸੀਂ ਜੇ ਨਾਮ ਵੀ ਰਿਸਟਰ ਕਰਾਉਂਗੇ ਤਾਂ ਵੀ ਅਸੀਂ ਉਹਨਾਂ ਨੂੰ ਆਪਣੇ ਮੈਂਬਰ ਮੰਨਾਂਗੇ ਤੇ ਉਹਨੂੰ ਲੇਬਰ ਦੇ ਜਿੰਨੇ ਵੀ ਉਹਨਾਂ ਦੀਆਂ ਸਕੀਮਾਂ ਨੇ 25 26 ਸਕੀਮਾਂ ਜਿਹੜੀ ਉਹਨਾਂ ਦੀ ਭਲਾਈ ਵਾਸਤੇ ਸੁਰੱਖਤਾ ਵਾਸਤੇ ਉਹ ਉਹਨਾਂ ਤੇ ਵੀ ਲਾ ਦੋ ਉਹਨਾਂ ਨੂੰ ਪਰ ਟਿਕਾਉਣਾ ਠੀਕ ਹੈ ਉਹ ਲੇਬਰ ਐਕਟ ਦੇ ਅਧੀਨ ਲਾਉਂਦੇ ਆ ਪਰ ਇਹਦੇ ਵਿੱਚ ਕੁਝ ਜੜੀਆਂ ਆਸੀ ਅੱਟ ਕਰਕੇ ਤੋਂ ਪਾਰਾ ਆ ਨੇ ਕੰਪਨੀ ਕੀ ਦਿਨ ਜਿਹੜਾ ਜਿਉ ਲਾਉਣਾ ਚਾਹੁੰਦੇ ਨੇ ਜਿ ਲਾਉਣਾ ਚਾਹੁੰਦੇ ਨੇ ਉਹ ਨੌ ਘੰਟੇ ਕਿਹਾ ਪਰ ਡਬਲ ਹੋ ਜਾਏਗਾ ਜੀ ਕੰਮ ਦੀ ਲਿਮਟ ਹੋ ਗਈ ਤਾਂ ਦੋਨੇ ਆਪਰੇ ਇੰਟਰੈਕ ਕਰਾ ਦੇ ਕਿ ਨਹੀਂ ਨੌ ਘੰਟੇ ਬਾਅਦ ਜਿਹੜਾ ਹੈਗਾ ਜ਼ਬਰਦਸਤੀ ਆਪਣਾ 1 ਘੰਟੇ ਦੀ 1 ਘੰਟੇ ਡਬਲ ਹੋਏਗਾ ਸਾਰੀ ਸ਼ਿਫਟ ਨਹੀਂ ਸ਼ਿਫਟ ਨਹੀਂ ਸ਼ਿਫਟ ਦੀ ਸ਼ਿਫਟਿੰਗ ਹੈ ਇਹ ਮੰਨ ਲਈ ਜੀ ਇਹ 12 ਘੰਟੇ ਤੱਕ ਸਰ ਕੰਮ ਕਰ ਸਕਦੇ ਆ 12 ਘੰਟੇ ਤੱਕ ਨੌ 12 ਘੰਟੇ ਇਹ ਕੰਮ ਕਰਾਇਆ ਜਾਂਦਾ ਦਾ ਬਰਾ ਘਾਟੇ ਦਾ ਕੰਮ ਕਰਾਇਆ ਜਾਂਦਾ ਜੇ ਇੱਕ ਦਿਨ ਤੇ ਇੱਕ ਦਿਨ ਲਈ ਬੰਦਾ ਕੰਮ ਕਰਦਾ ਤਾਂ 9 ਘੰਟੇ ਤੱਕ ਉਹ ਓਵਰਟਾਈਮ ਨਹੀਂਗਾ 9 ਤੋਂ ਬਿਉਂਡ ਜਿਹੜੇ 3 ਘੰਟੇ ਲਾਉਂਗੇ ਉਹਦੇ ਡਬਲ ਪੈਸੇ ਦੇ ਠੀਕ ਬਰਗਰ ਦੇ ਡਬਲ ਹੋਏ ਲੇਕਿਨ ਲੋਕਾਂ ਸੈਨ ਅਕਲ ਲੇਵਲ ਦਾ ਟਾਈਮ ਹਰ ਹਫਤੇ ਮੰਨਿਆ ਜਾਂਦਾ ਉਹਨਾਂ ਕਰਦੇ ਸਹੀ ਹੈ ਓਵਰ ਉਹਦੇ ਵਿੱਚ ਬ੍ਰੇਕ ਵੀ ਹੈ ਨਾ ਤੁਸੀਂ ਅੱਠ ਘੰਟੇ ਮੰਨਿਆ ਜਾਊਗਾ ਜੀ ਜੇ ਤੁਸੀਂ ਡਾਇਰੈਕਟ ਮੰਨਿਓ ਅੱਠੇ ਮੰਨਿਆ ਜਾਓ ਉਹਦੇ ਤੇ ਬ੍ਰੇਕ ਆ ਗਈ ਨਾ ਏ ਰੋਟੀ ਖਾਣੀ ਆ ਉਹਨੇ ਚਾਹ ਪੀਣੀ ਆ ਉਸ ਗੱਲ ਦੀ ਪਹਿਲਾ ਪਹਿਲਾ ਅੱਧੇ ਘੰਟੇ ਦੀ ਹਾਂ ਤੁਸੀਂ ਇਹਦੇ 'ਚ ਬ੍ਰੇਕ ਲੈ ਕੇ ਮੰਨ ਲਓ 8 ਘੰਟੇ ਦੀ ਡਿਊਟੀ ਆ ਉਹਨਾਂ ਨੂੰ ਇਹ ਮੌਕਾ ਦੇ ਰਹੇ ਆ ਜਿਹੜੇ ਉਹ ਵੱਧ ਕਰਨਾ ਚਾਹੁੰਦੇ ਨੇ ਬਹੁਤ ਸਾਡੇ ਕੋਲੇ ਸਟੇਕ ਹੋਟਲ ਦੀਆਂ ਬਹੁਤ ਸਾਰੀ ਡਿਮਾਂਡ ਆਈਆਂ ਨੇ ਕਿ ਸਾਨੂੰ ਵੱਧ ਕੰਮ ਕਰਨ ਦਾ ਮੌਕਾ ਦਿਓ ਜੀ ਅਸੀਂ ਘੰਟਾ ਵੱਧ ਲਾ ਸਕਦੇ ਆ ਤਾਂ ਅਸੀਂ ਉਹ ਲੇਬਰ ਵਾਲਿਆਂ ਨਾਲ ਵੀ ਗੱਲ ਕਰਕੇ ਸਟੇਕ ਹੋਟਲ ਨਾਲ ਗੱਲ ਕਰਕੇ ਉਦੋਂ ਬਾਅਦ ਇਹ ਸਭ ਚੁੱਕੇ ਦਿੱਖ ਕੋਈ ਕੋਈ ਮਾਫੀਆ ਬਣ ਜੁਆ ਕੋਈ ਹੋਰ ਜਿਓ ਕੰਮ ਕਰਨਾ ਚਾਹੁੰਦੇ ਨੇ 8 ਘੰਟਿਆਂ ਤੋਂ ਬਾਅਦ ਉਹਨੂੰ ਡਬਲ ਮਿਲਣਾ ਚਾਹੀਦਾ। ਤਾਂ ਉਹ ਡਬਲ ਮਿਲੂਗਾ ਨਹੀਂ ਤਾਂ ਨਾ ਕਰਨਾ। ਇਹ ਜ਼ਰੂਰੀ ਬਾਜੀ। ਸੀਲਪਾ ਬਹੁਤ سارے ਲੋਕਾਂ ਦਾ ਓਵਰਟਾਈਮ ਵੀ ਲਗਵਾਦੇ ਹੈਗੇ ਪਰ ਉਹਨਾਂ ਨੂੰ ਉਹਨਾਂ ਦਾ ਤਾਂ ਵੇਤ ਜਿਵੇਂ ਤੁਸੀਂ ਕਹਿਤੀ ਡਬਲ ਸੈਲਰੀ ਮਿਲਣੀ ਚਾਹੀਦੀ ਹੈ। ਪਰ ਅਬਹੇਤਰ ਨਹੀਂ ਮੇਰਪਾਦਾ ਉਹ EMPLOYE ਕਿੱਥੇ ਆ ਕੇ ਕੰਪਲੀਟ ਕਰੇਗਾ? ਉਹ ਲੋਕ ਕਿ ਜਿੱਕਰ ਲੇਬਰ ਕੋਰਟ ਜਾਂਦਾ ਤੇ ਉਹ ਕਹਿੰਦਾ ਕਿ ਭਾਈ ਸਾਹਿਬ ਮੈਂ ਲੇਬਰ ਕੋਰਟ ਦਾ ਖਰਚਾ ਕਿੱਥੇ ਚੱਲਾਂਗਾ ਜਾਂ ਫਿਰ ਮੈਂ ਲੇਬਰ ਕੋਰਟ ਨਹੀਂ ਤੁਸੀਂ ਕੀ ਕਹਿੰਦੇ ਜਿਨ੍ਹਾਂ ਨੂੰ ਪੈਸੇ ਨਹੀਂ ਮਿਲਦੇ? ਜੀ ਕਿਉਂਕਿ ਬਹੁਤ ਬਾਰੇ ਓਵਰਟਾਈਮ ਨਾਲ ਸ ਇਹਦੇ ਵਾਸਤੇ ਤਾਂ ਸੀਮਤੀ ਤਾਂ ਹੈ ਇੱਥੇ। ਇੰਫਰੈਂਸਪੈਕਟਰ ਐਲਟੀ ਨੇ ਸਰ ਉਹ ਜਾ ਕੇ ਕੰਪਲੀਟ ਕਰ ਦਿੱਤੇ। ਬੇਸਿਕਲੀ ਹਾਂ। ਮਤਲਬ ਅਸੀਂ ਇਹ ਹੀ ਚੀਜ਼ ਖਦਮ ਕਰਨੀ ਹੈ ਕਿ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਐਕਸਪਲੋਇਟ ਨਾ ਹੋਣ। ਠੀਕ ਹੈ ਨਾ ਉਹਨਾਂ ਦਾ ਸ਼ੋਸ਼ਣ ਨਾ ਹੋਵੇ। ਜੇ ਉਹਨਾਂ ਦਾ ਬੱਦ ਟਾਈਮ ਜਿਹੜਾ ਕੰਮ ਕਰਦੇ ਨੇ ਤਾਂ ਬੱਦ ਟਾਈਮ ਦੇ ਉਹਨੂੰ ਜਿਹੜਾ ਨਾਰਮਲ ਰੇਟ ਹੈ ਉਹਦੇ 1.5 ਗੰਟਾ ਕੱਢ ਕੇ ਤਾਂ ਉਹਨੂੰ 1 ਗੰਟੇ ਦੇ ਡਬਲ ਦੇਣਾ। ਕਿਉਂਕਿ ਉਹ ਜੇ ਅਪਗ੍ਰੇਡ ਕਰਨੀ ਚਾਹੁੰਦਾ ਕੋਈ ਦੁਕਾਨਦਾਰ ਨਹੀਂ ਦਿੰਦਾ। ਤਾਂ ਉਹਦਾ ਉਹਦੇ ਜੁਰਮਾਨੇ ਵੀ ਅਸੀਂ ਬਤਾਏ ਜੀ ਇਸ ਤਰ੍ਹਾਂ ਦੇ ਕਿ ਪਹਿਲਾਂ ਜਿਹੜਾ ਇਹ ਦੱਸੋ ਜਿਹੜੇ ਜੁਰਮਾਨੇ ਬਤਾਏ ਨੇ ਜੀ ਇਸ ਤਰ੍ਹਾਂ ਦੀ ਕੋਈ ਦੁਕਾਨਦਾਰ ਕਰਦਾ ਕਿ ਕਿਸੇ ਦੇ ਪੈਸੇ ਰੱਖਦਾ ਹੈ ਓਵਰਟਾਈਮ ਦੇ ਪੈਸੇ ਨਹੀਂ ਦਿੰਦਾ ਜਾਂ ਰਿਕਾਰਡ ਨਹੀਂ ਰੱਖਦਾ ਜਾਂ ਕੋਈ ਇਸ ਤਰ੍ਹਾਂ ਦੀ ਲੇਬਰ ਦਿਨਾਰ ਕੋਈ ਚਲਾਕੀ ਕਰਦਾ ਤਾਂ ਉਹਦਾ ਇਹ ਦੇਖੋ ਉਹਦੇ ਚ ਇਸ ਤਰ੍ਹਾਂ ਕੀਤਾ ਗਿਆ ਜੀ ਕਿ ਜੇ ਕੋਈ ਵੀ ਉਹ ਵਾਇਲੇਸ਼ਨ ਕਰਦਾ ਜੇ ਜਿਹਦੇ ਵਿੱਚ ਵਾਇਲੇਸ਼ਨ ਚ ਕਾਫੀ ਚੀਜ਼ਾਂ ਆ ਜਾਂਦੀਆਂ ਜਿਹਦੇ ਵਿੱਚ ਓਵਰਟਾਈਮ ਵੀ ਵਨ ਆਫ ਦੀ ਥਿੰਗ ਹੈ ਕੋਈ ਹੋਰ ਉਹ ਵਾਇਲੇਸ਼ਨ ਕਰਦਾ ਹੈ ਤਾਂ ਉਹਦੇ ਵਿੱਚ ਜਿਹੜੀ ਪਹਿਲਾਂ ਕੀ ਸੀ ਉਹਨੂੰ ਕੋਰਟ ਦੇ ਵਿੱਚ ਜਾਣਾ ਪੈਂਦਾ ਸੀ ਜੇ ਉਹਦਾ ਚਲਾਨ ਹੁੰਦਾ ਸੀ ਉਹ ਕੋਰਟ 'ਚ ਜਾ ਕੇ ਭੋਗਤਦਾ ਸੀ ਜਿਹਦੇ ਪਿੱਛੇ ਉਹਨੂੰ ਬਾਰ-ਬਾਰ ਘੇੜੇ ਲਾਣੇ ਪੈਂਦੇ ਸੀ ਹੁਣ ਅਸੀਂ ਇਹਦੇ 'ਚ ਕੋਰਟ ਦਾ ਪ੍ਰੋਵੀਜ਼ਨ ਖਤਮ ਕਰਕੇ ਇਹ ਏਐਲਸੀ ਲੈਵਲ ਤੇ ਜੋ ਅਸੀਂ ਉਰੋਂ ਨੋਟੀਫਾਈ ਕਰਾਂਗੇ ਏਐਲਸੀ ਦੀ ਕੋਈ ਡਿਸਕ੍ਰੀਸ਼ਨ ਨਹੀਂ ਹੋਊਗੀ ਵੀ ਉਹ ਕਿੰਨਾ ਚਲਾਨ ਕੱਢ ਸਕਦਾ ਇਹ ਉਰੋਂ ਨੋਟੀਫਿਕੇਸ਼ਨ ਹੋਊਗੀ ਨੋਟੀਫਾਈ ਹੋਊਗਾ ਡਿਪਾਰਟਮੈਂਟ ਵੱਲੋਂ ਵੀ ਕਿਸ ਵਾਇਲੇਸ਼ਨ ਦੀ ਕਿੰਨੀ ਫੀਸ ਹੈ ਉਹ ਓਨੀ ਫੀਸ ਜਾ ਕੇ ਜਿਵੇਂ ਆਪਾਂ ਕਾਰ ਦਾ ਚਲਾਨ ਭਰੀਦਾ ਹੈ ऑन स्पॉट ਜਾ ਕੇ ਆਪਾਂ ਉਹਦੇ ਤੇ ਕੋਰਟ ਚ ਭਰਨ ਦੀ بجائے ਆਪਾਂ ਮਸ਼ੀਨ ਤੇ ਭਰਦੀਦਾ ਐਵੇਂ ਉਹ ਅਸੀਂ ਇਹਦਾ ਇੱਕ ਉਹਦਾ ਪੋਰਟਲ ਤਿਆਰ ਕਰ ਰਹੇ ਹਾਂ ਆਪਣਾ ਪੋਰਟਲ ਤੇ ਜਾਊਗਾ ਪੋਰਟਲ ਤੇ ਜਾ ਕੇ ਜੇ ਉਹਨੇ ਕੋਈ ਵਾਇਲੇਸ਼ਨ ਕੀਤੀ ਆ ਆਪਣਾ ਉਹਦਾ ਜਿਹੜਾ ਚਲਾਨ ਹੈ ਜਿਹੜਾ ਔਨ ਸਪਾਟ ਭੁਗ ਸਕਦਾ ਜੀ ਉਹ ਇਹ ਸੇਵ ਕਰਦਾ ਦੇਖੀ ਜਿਹੜੇ ਦੁਕਾਨਦਾਰ ਜਿਵੇਂ ਤੁਸੀਂ ਕਹਿ ਰਹੇ ਹੋ ਛੋਟੇ ਦੁਕਾਨਦਾਰ ਨੂੰ ਫਾਇਦਾ ਮਿਚਾ ਰੂ ਲੇਕਿਨ ਜਰੂਰ ਤਾਂ ਰਿਕਾਰਡ ਹੀ ਨਹੀਂ ਉਹ ਰੱਖੇਗਾ ਐਮਪਲੋਈ ਦਾ ਆਪਣੇ ਵਰਕਰ ਦਾ ਇਹ ਨੀਰ ਕੋੜਦਾ ਨਾ ਬੋਬ ਇਹ ਵਾਇਲੇਸ਼ਨ ਚ ਆਉਂਬਾ ਕੋੜਦਾ ਹੁੰਦੇ ਰਹਿੰਦੇ ਆ ਨਹੀਂ ਨਹੀਂ ਰਿਪੋਰਟ ਤਾਂ ਹੁਣ ਵੀ ਰੱਖਦੇ 20 ਤੋਂ ਵੱਧ ਵਾਲੇ 5% ਦੇ ਉੱਤੇ ਰੱਖਦੇ ਹਾਂ 20 ਤੋਂ ਥੱਲੇ ਲੋੜ ਨਹੀਂ ਜਿੱਦ ਥੱਲੇ ਕੋਈ ਨਹੀਂ ਨਹੀਂ ਐਦਾਂ ਨਹੀਂ ਕਿ ਜਿਹੜਾ ਉਹਨਾਂ ਨੂੰ ਹਰ ਰੋਜ਼ ਕੋਈ ਨਾ ਕੋਈ ਨੋਟਿਸ ਆ ਜਾਂਦਾ ਸੀ ਕੁਛ ਨਾ ਕੁਛ ਕੀੜੇ ਮਾਰ ਕੇ ਇਨਸਪੈਕਟਰ ਆ ਕਈ ਕਈ ਜਗ੍ਹਾ ਤੇ ਐਦਾਂ ਜੇ ਇਨਸਪੈਕਟਰ ਆ ਜਾਏ ਸਾਰਾ ਬਾਜ਼ਾਰ ਹੀ ਬੰਦ ਕਰਕੇ ਭੱਜ ਜਾਂਦੇ ਆ ਕਿ ਇਨਸਪੈਕਟਰ ਆ ਗਿਆ ਸੈਂਪਲ ਭਰ ਨਾਲੇ ਆ ਕੇ ਫਰਾਨਾ ਆ ਗਿਆ ਅਸੀਂ ਉਹ ਚੀਜ਼ਾਂ ਖਤਮ ਕਰਨ ਲੱਗੇ ਆ ਇੱਕ ਤੇ ਹਰ ਰੋਜ਼ ਦੀ ਉਹਨਾਂ ਨੂੰ ਹੌਸਪਤਲ ਜਿਹੜੀ ਹੋਊਗੀ ਜੇ ਉਹਨਾਂ ਕੋਟਲ ਵੀ ਹੈ ਜੇ ਉਹਨਾਂ ਨੂੰ ਕੋਈ ਇਨਸਪੈਕਟਰ ਪਾਰਟਿਕੂਲਰ ਇਨਸਪੈਕਟਰ ਕੋਈ ਤਾਂ ਕਾ ਲਾ ਦੋਸ਼ ਕਰ ਸਕਦਾ ਨੇ ਵਿਭਾਗ ਦੇ ਅਪੀਲਸ਼ਨ ਸਰ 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 ਇਹਨਾਂ ਦਾ ਸੋਸ਼ਲ ਰੈਗੂਲਰਾਈਜ਼ ਹੋਣ ਵਾਲੀ ਪਹਿਲੇ ਸੋਸ਼ਲ ਕਰਦੇ ਸੀ 8-9 ਘੰਟੇ ਤੱਕ ਇਨਸਪੈਕਟਰ ਚਲਾ ਜਾਂਦਾ ਸੀ ਹੁਣ ਤਾਂ ਇਹ ਰੈਗੂਲਰਾਈਜ਼ ਕਰਦੇ 12 ਘੰਟੇ ਤੱਕ ਨੇ ਸਰ ਲੇਬਰ ਲਾ ਸਾਰੇ ਐਪਲੀਕੇਬਲ ਨੇ ਲੇਬਰ ਲਾ ਜਿੱਦ ਭਾਈ ਸਾਹਿਬ ਨੇ ਪੁੱਛਿਆ ਸੀ ਸੇਮ ਐ ਲੇਬਰ ਲਾ ਸਾਰੇ ਐਪਲੀਕੇਬਲ ਨੇ ਸਾਰੀਆਂ ਸਹੂਲਤਾਂ ਚਾਹੇ ਉਹ ਮਤਲਬ ਉਹਦੇ ਘਰਦਿਆਂ ਨੂੰ ਜਿੰਨੀਆਂ ਸਹੂਲਤਾਂ ਜਾਂ ਉਹਦੇ ਬੱਚਿਆਂ ਦੀਆਂ ਫੀਸਾਂ ਦਾ ਤੋਂ ਲੈ ਕੇ ਹਨਾ ਲੇਬਰ ਲਾਅ ਦੇ ਵਿੱਚ ਜਿੰਨਾ ਵੀ ਜਿੰਨਾ ਕੰਸਟਰਕਸ਼ਨ ਲੇਬਰ ਹੈ ਉਹ ਜਿਨ੍ਹਾਂ ਨੇ ਕਾਰਡ ਬਣੇ ਹੋਏ ਨੇ ਉਹਨਾਂ ਨੂੰ ਜੋ ਮਿਲਦਾ ਅਸੀਂ ਉਹੀ ਸੇਮ ਉਹਨਾਂ ਨੂੰ ਵੀ ਦਿੱਤਾ। ਪਰ ਤੁਸੀਂ ਲੇਬਰ ਕੋਰਟ ਦਾ ਉਹ ਕੋਰਟ ਵਿੱਚ ਜਾ ਕੇ ਅਧਿਕਾਰ ਖੋਹੂਗੇ ਇੱਕ ਮਜ਼ਦੂਰ ਦਾ ਕਿ ਕਾਮੇ ਦਾ ਜੀ ਤਾ ਉਹਦਾ ਤਾਂ ਜਿਹੜਾ ਇਹ ਇਨਸਪੈਕਟਰੀ ਦਾ ਆਜੂ ਵੱਧਾ ਹੋਵੇਗਾ ਅਸੀਂ ਕਿਸੇ ਦਾ ਅਸੀਂ ਕਿਸਦਾ ਅਧਿਕਾਰ ਨਹੀਂ ਜੀ ਖੋਇਆ ਇਹਦੇ ਚ ਉਹ ਜਾਣਾ ਚਾਹੁੰਦਾ ਕੋਰਟ ਜਾ ਸਕਦਾ ਕੋਰਟ ਵੀ ਜਾ ਸਕਦਾ ਕੋਈ ਅਸੀਂ ਕਹਿੰਦੇ ਵੀ ਉਹ ਨੂੰ ਕੋਰਟਾਂ ਚੱਕਰ ਨਾ ਲਾਉਣੇ ਪੈਣ ਤੇ ਉੱਥੇ ਹੀ ਕੰਮ ਨੇ ਪੜੇ ਜੀ ਸਾਰਾ ਨਿਪਟਦਾ ਨਹੀਂ ਸਿਸਟਮ ਕਿਵੇਂ ਨਹੀਂ ਨਹੀਂ ਨਿਪਟਦਾ ਇਹ ਤਾਂ ਤੁਸੀਂ ਇਹ ਤਾਂ ਤੁਸੀਂ ਜਿਹੜਾ ਹਾਈਪੋਥੈਟিক্যাল ਗੱਲ ਕਰ ਰਹੇ ਹੋ ਨਾ ਸਰ ਐਸਡੀਐਮ ਕੋਲ ਕੁੱਝ ਜਾ ਕੇ ਦੇਖੋ ਜੀ ਏਡੀਸੀ ਕੋਲ ਜਾ ਕੇ ਦੇਖੋ ਜਿੰਨਾ ਕਿੰਨਿਆਂ ਕਿੰਨਿਆਂ ਪ੍ਰੈਸਾਂ ਇਹ ਭਾਗੀ ਮਜ਼ਦੂਰ ਨੂੰ ਇਹ ਆਮ ਮਿਲ ਗਿਆ ਤਾਂ ਕੋਰਟ ਜਾ ਕੇ ਮਿਲਣਾ ਦੂਜੇ ਦਾ ਮਿਲ ਨਹੀਂ ਨਹੀਂ ਪ੍ਰੋਬਲਮ ਇਹ ਹੈ ਨਾ ਮਜ਼ਦੂਰ ਜਨ ਕੋਰਟ ਚਾਹੁੰਦਾ ਉਹਦੀ ਡਾੜੀ ਕੱਟ ਮਾਰਦੀ ਹੈ ਨਾ ਅਸੀਂ ਚਾਹੁੰਦੇ ਨਹੀਂ ਕਿ ਉਹ ਕੰਮ ਤੋਂ ਕੰਮ ਕੰਮ ਛੱਡ ਕੇ ਤੇ ਕੋਰਟਾਂ ਦੇ ਚੱਕਰ ਮਾਰੇ ਸਾਰੇ ਦੇਖੋ ਇਹ ਜਿਹੜਾ ਆਪਣੀ ਵੱਲੋਂ ਅਸੀਂ ਬੈਸਟ ਕੀਤਾ ਜੀ ਤੁਹਾਨੂੰ ਸਾਰਾ ਡਰਾਫਟ ਜਿਹੜਾ ਵਿਧਾਨ ਸਭਾ ਵੇਲੇ ਜਦੋਂ ਪੂਰਾ ਕੰਲਾ ਕੰਲਾ ਬਣ ਜਾਊਗਾ ਕੀ ਕੀ ਲਾਭ ਦੇਣ ਵਾਲਾ ਮਜ਼ਦੂਰ ਦਾ ਸੋਚਣ ਕੰਮ ਵਾਲਾ ਜਿਹੜਾ ਬਿਲਕੁਲ ਨਹੀਂ 1% ਵੀ ਨਹੀਂ ਹੈ ਇਹ ਇਹ ਆਪਣਾ ਬਿਆਨ ਦੇ ਰਹੇ ਹੋ ਤੁਹਾਡਾ ਤੁਹਾਡਾ ਆਪਣਾ ਬਿਆਨ ਹੋ ਸਕਦਾ ਨਹੀਂ ਨਹੀਂ ਇਹ ਇਹਦੇ ਇਹਦੇ ਚ ਮਜ਼ਦੂਰ ਦਾ ਸ਼ੋਸ਼ਣ ਕਿਵੇਂ ਹੋ ਗਿਆ ਜੀ ਇੱਕ ਤਾਂ ਅਸੀਂ ਉਹਦੀ ਓਵਰਟਾਈਮ ਡਬਲ ਕਰ ਰਹੇ ਹਾਂ 8 ਘੰਟੇ ਚੋਂ ਅੱਗੇ ਉਹ 10 ਘੰਟੇ ਤੋਂ ਵੱਧ ਕੰਮ ਨਹੀਂ ਸੀ ਕਰ ਸਕਦਾ ਡੇ ਦੇ ਵਿੱਚ ਅਸੀਂ ਉਹਨੂੰ ਕਿਹਾ ਵੀ ਤੂੰ ਵਧਾ ਕੇ ਇਹਨੂੰ 12 ਘੰਟੇ ਕਰ ਲੈ ਜੇ ਕਰਨਾ ਚਾਹੁੰਦਾ ਤੇਰੀ ਸਵੈਚ ਹੈ ਕੋਈ ਤੱਕਾ ਨਹੀਂ ਉਹਦਾ ਜਿਹੜੇ ਜਿਹੜੇ ਉਹਦੇ ਆਰਸੀ 50 ਅਰਸ ਤੋਂ ਵਧਾ ਕੇ ਅਸੀਂ 144 ਘੰਟੇ ਕਰ ਰਹੇ ਹਾਂ ਸਾਵੇਂ ਤਾਂ ਉਹ ਅੱਧਾ ਘੰਟਾ ਡੇਲੀ ਓਵਰਟਾਈਮ ਲਾ ਸਕਦਾ ਸੀ ਕੁਆਟਰਲੀ ਹੁਣ ਉਹ ਡੇਲੀ ਦੇ ਆਲਮੋਸਟ ਆਲਮੋਸਟ ਜੇ ਇਹਦੇ ਚੋਂ ਤੁਸੀਂ ਵੀਕ ਹੌਲੀਡੇਜ਼ ਕੱਢ ਦੋ ਹੁਣ ਉਹ 2 ਘੰਟੇ ਕੰਮ ਡੇਲੀ ਕਰ ਸਕਦਾ ਓਵਰਟਾਈਮ ਦੀ ਤੌਰ ਤੇ ਔਰ ਉਹਨੂੰ ਡਬਲ ਕੰਮ ਕਰਨ ਲਈ ਜਿਹੜਾ ਉਹਦਾ ਮਾਲਕ ਆ ਉਹਨੂੰ ਹੀ ਹੈਜ਼ ਟੂ ਪੇ ਡਬਲ ਉਹਨੂੰ ਡਬਲ ਪੇ ਕਰਨਾ ਪਊਗਾ ਉਹਦਾ ਫਿਰ ਇਹਦੇ ਚ ਫਾਇਦਾ ਹੋਇਆ ਕਿ ਨੁਕਸਾਨ ਹੋਇਆ ਤੁਸੀਂ ਦੱਸੋ ਤੁਸੀਂ ਚੈਕਿੰਗ ਦੇ ਲਈ 1 ਸੈਕਿੰਡ ਚੈਕਿੰਗ ਦੇ ਲਈ ਅਸੀਂ ਇਹ ਨਹੀਂ ਕਿਹਾ ਕਿ ਇਹਦੇ ਚੋਂ ਸਾਡੇ ਕੋਈ ਲੇਬਰ ਲਾਜ਼ ਖਤਮ ਕੀਤੇ ਅਸੀਂ ਜਿਹੜਾ ਰੈੱਡ ਟੇਪ ਕਲਚਰ ਹੈ ਜਿਹੜਾ ਤੀਸਰੇ ਦਿਨ ਜਾ ਕੇ ਉੱਥੇ ਕੋਈ ਨਾ ਕੋਈ ਇਨਸਪੈਕਟਰ ਕਰਦਾ ਸੀ ਉਹਨਾਂ ਤੋਂ ਰਿਸ਼ਵਤ ਲੈ ਕੇ ਆਂਦਾ ਸੀ ਉਹਨਾਂ ਦੀ ਜੇਬਾਂ 'ਚ ਹੱਥ ਮਾਰ ਕੇ ਆਂਦਾ ਸੀ ਅਸੀਂ ਉਹ ਸਿਸਟਮ ਨੂੰ ਖਤਮ ਕੀਤਾ ਤਾਂ ਜੋ ਅਸੀਂ ਇਹਦੇ ਚ 20 ਪਰਸੈਂਟਸ ਤੱਕ ਜਿਹੜੇ ਅਦਾਰੇ 'ਚ 20 ਬੰਦੇ ਕੰਮ ਕਰਦੇ ਨੇ ਕੰਮੇ ਕੰਮ ਕਰਦੇ ਨੇ ਜਿਹਦੇ ਵਿੱਚ ਸੱਚ ਸਾਰੀਆਂ ਸ਼ਾਪਸ ਆ ਜਾਂਦੀਆਂ ਸੇਲ ਡੀਪੂ ਆ ਜਾਂਦੇ ਨੇ ਆਫਿਸ ਆ ਜਾਂਦੇ ਨੇ ਸਟੋਰ ਰੂਮ ਆ ਜਾਂਦੇ ਨੇ ਗੱਡਾਊਨ ਆ ਜਾਂਦੇ ਨੇ ਵੇਅਰ ਹਾਊਸ ਆ ਜਾਂਦੇ ਨੇ ਤੇ ਇਹਦੇ ਚ ਬੈਂਕ ਆ ਜਾਂਦੇ ਨੇ ਰੈਸਟੋਰੈਂਟ ਆ ਜਾਂਦੇ ਐਂਟਰਟੇਨਮੈਂਟ ਦੀਆਂ ਪਲੇਸਿਸ ਆ ਜਾਂਦੀਆਂ ਮਕੈਨਿਕਲ ਵਰਕਸ਼ਾਪਸ ਤੇ ਕਾਰ ਦੇ ਮਕੈਨਿਕ ਆ ਜਾਂਦੇ ਨੇ ਅਸੀਂ ਉਹਨਾਂ ਦੇ ਲਈ ਇਹ ਸੁਖਾਲਾ ਕੀਤਾ ਵੀ ਘੱਟ ਤੋਂ ਘੱਟ ਜਿਹੜਾ ਰੋਜ਼ ਤੁਹਾਡਾ ਸ਼ੋਸ਼ਨ ਹੋ ਰਿਹਾ ਰੋਜ਼ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵੀ ਤੁਹਾਨੂੰ ਉਹ ਤੋਂ ਨਜਾਤ ਮਿਲ ਸਕਦੀ ਹੋਵੇ ਦੂਸਰੀ ਗੱਲ ਜੇ ਉਹਨਾਂ ਨੇ ਕੋਈ ਵਾਇਲੇਸ਼ਨ ਕੀਤੀ ਹੈ ਮੰਨ ਲਓ ਟੋਪ 3 ਮੰਸ 3 ਮਹੀਨੇ ਚ ਇੱਕ ਵਾਰ ਜਾ ਕੇ ਇਨਸਪੈਕਟਰ ਚੈੱਕ ਕਰਕੇ ਆਊਗਾ ਇੱਕ ਵਾਰ ਉਹਦੇ ਤੇ ਅਸੀਂ ਇੱਕ 바ਰ ਲਾਤਾ ਸੈਂਸਰ ਲਾਤਾ ਕਿ ਜੇ ਉਹਨੇ ਇੱਕ ਵਾਰ ਜਾ ਕੇ ਚੈਕਿੰਗ ਕੀਤੀ ਉਹਨੇ ਕੋਈ ਬਾਇਲਾਂਸ ਨੂੰ ਉਹਦੇ ਨੂੰ ਵਾਇਲਟ ਕੀਤਾ ਤਾਂ ਉਸ ਤੋਂ ਬਾਅਦ ਚ 3 ਮਹੀਨੇ ਨਹੀਂ ਹੋ ਜਾਊਗਾ 3 ਮਹੀਨੇ ਲਈ ਉਹਨੂੰ ਟਾਈਮ ਦਿੱਤਾ ਵੀ ਤੂੰ ਆਪਣੇ ਆਪ ਨੂੰ ਠੀਕ ਕਰ ਆਪਣੇ ਆਪ ਨੂੰ ਓਕੇ ਕਰ ਆਫਟਰ दैट ਜੇ ਉਹ 3 ਮਹੀਨੇ ਬਾਅਦ ਚੈਕਿੰਗ ਕਰਨ ਜਾਂਦਾ ਉੱਥੇ ਉਹ ਠੀਕ ਪਾਇਆ ਜਾਂਦਾ ਫਿਰ ਉਹਨੂੰ ਤੰਗ ਨਹੀਂ ਕੀਤਾ ਜਾਊਗਾ ਪ੍ਰਸ਼ਾਨ ਨਹੀਂ ਕੀਤਾ ਜਾਊਗਾ ਸਰ ਆਪਾਂ 25 ਰੁਪਏ ਤੋਂ ਇਹ ਪਹਿਲਾਂ 25 ਰੁਪਏ ਹੁੰਦਾ ਸੀ 25 ਤੋਂ 100 ਤੱਕ ਸੀਗਾ ਜੀ ਸਰ ਜਿਹੜਾ ਜੇ ਕੋਈ ਵਾਈਲੇਸ਼ਨ ਹੋ ਜਾਂਦੀ ਸੀ ਹਾਂਜੀ ਤਾਂ ਸੈਕਸ਼ਨ 21 ਦੇ 26 ਸੀਗਾ ਹੁਣ 1000 ਤੋਂ 30000 ਜੁਰਮਾਨਾ 1000 ਰੁਪਏ ਕਰਤਾ ਜੇ ਕੋਈ ਦੁਕਾਨਦਾਰ ਕਿਸੇ ਆਪਣੇ ਲੇਬਰ ਵਾਲੇ ਨੂੰ ਤੰਗ ਤੇ ਜਿਹੜਾ 100 ਰੁਪਏ ਜੁਰਮਾਨਾ ਸੀ ਉਹ 30000 ਰੁਪਏ ਕਰਤਾ ਉਹ ਤੋਂ ਦੱਸੋ ਇਹ ਲੇਬਰ ਦਾ ਸ਼ੋਸ਼ਣ ਹੋ ਰਿਹਾ ਹੈ ਜਮਾਨਾ ਉਹ ਨੂੰ ਵੀ ਰਕੀਤਾ ਸੀ ਕਿ ਭਾਈ ਆ ਤੇ ਹਸਾਬ ਨਾਲ ਚੱਲ ਰਿਕਾਰਡ ਰੱਖ ਪ੍ਰੋਪਰ ਉਹਦਾ ਉਹਦਾ ਸਾਡੇ ਨਾਲ ਪੋਰਟਲ ਤੇ ਸਾਡਾ ਇੰਕਲੂਡ ਕਰਾਂਗੇ ਤੇ ਨਾਲ ਨਾਲ ਜਦੋਂ ਤੱਕ ਇਹਨੂੰ ਅਸੀਂ ਡਰਾਫਟ ਕਰਕੇ ਪੂਰਾ ਸਿਗਨ ਕਰਕੇ ক্লোਜ਼ ਬਾਈ ਬਿਨਾਂ ਸਮਝ ਲੈ ਕੇ ਨਾ ਕੋਈ ਤੱਕ ਅਸੀਂ ਸਟੇਕ ਹੋਲਡਰਸ ਨਾਲ ਵੀ ਜਿਹੜੀ ਹੈ ਗੱਲਬਾਤ ਕਰਾਂਗੇ ਔਰ ਲੇਬਰ ਡਿਪਾਰਟਮੈਂਟ ਦੀ ਮੀਟਿੰਗ ਵੀ ਲਵਾਂਗੇ ਜਿਹਦੇ ਹਿੱਸੇਵਲ ਤੇ ਵੀ ਲੋਕ ਆਉਂਦੇ ਰਹਿੰਦੇ ਆ ਜਿਹੜੇ ਲੇਬਰ ਜੁਨੀਆ ਨਾਲ ਨਾ ਲੇਬਰ ਦੇ ਜਿਹਨੇ ਸੰਤਾਨ ਮੰਨ ਉਹਨਾਂ ਨੂੰ ਸਵਾਲ ਤੇ ਉਹ ਕਿਹੜੇ ਇੰਸਪੈਕਟਰ ਤਾਂ ਕੋਈ ਡੀਐਮ ਸਾਹਿਬ ਯੂਟਿਊਬਰ ਲਗਾਤਾਰ ਜਰਜਾਤ ਕੀ ਜਾ ਰਹੇ ਹਨ ਇੱਕ ਹੋਰ ਯੂਟਿਊਬਰ ਕਿਆ ਆਨੇ ਵਾਲੇ ਸਮੇਂ ਵਿੱਚ ਪੰਜਾਬ ਦੇ ਦਾ ਇਸ ਦੇ ਖਿਲਾਫ ਵੀ ਦੇਖੋ ਇਹ ਇਹ ਜਿਹੜਾ ਸਾਰਾ ਜਿਹੜਾ ਯੂਟਿਊਬਰ ਦੇ ਲਿੰਕ ਕੋਈ ਨਿਕਲ ਰਹੇ ਨੇ ਪੰਡੀ ਮਲਕਾਨਾਪ ਹੈ ਨਾ ਉਹ ਸਾਰਾ ਜਿਹੜਾ ਸੈਂਟਰ ਦਾ ਡਿਪਾਰਟਮੈਂਟ ਹੈ ਜਿਹੜਾ ਉਹ ਦੇਖਦਾ ਹੈ ਨਾ ਤੇ ਇਸ ਕਰਕੇ ਜਿਵੇਂ ਜਿਹੜੀ ਜੋਤੀ ਮਨੋਤਰਾ ਕੀ ਨਾਂ ਸੀ ਉਹਦੇ ਨਾਲ ਵੀ ਲਿੰਕ ਨਿਕਲੇ ਨੇ ਅੱਜ ਅੱਜ ਜਿਹੜਾ ਹੋਇਆ ਹੈ ਨਾ ਹਾਂ ਰੂਪ ਪਰਦਾ ਕੋਈ ਨਹੀਂ ਆ ਉਥੋਂ ਦਾ ਉਹ ਪਾਕਿਸਤਾਨ ਵੀ ਦੋ ਤਿੰਨ ਵਾਰੀ ਗਏ ਆ ਸੋ ਇਹਦੇ ਵਿੱਚ ਇਹੀ ਹੈ ਕਿ ਕਈ ਵਾਰੀ ਲਾਲਚ ਚ ਆ ਜਾਂਦੇ ਆ ਜਾਂ ਕੋਈ ਪੈਸੇ ਪੂਸੇ ਦਾ ਲਾਲਚ ਆ ਜਾਂ ਕੋਈ ਹੋਰ ਉਹਨਾਂ ਨੂੰ ਦੇ ਕੇ ਉਹਨਾਂ ਨੂੰ ਦੇਸ਼ ਵਿਰੋਧੀ ਕਾਰਧਾਈਆਂ 'ਚ ਉਹ ਜਿਹੜਾ ਸ਼ਾਮਲ ਕਰ ਲੈਂਦੇ ਆ ਪਰ ਇਹ ਵੀ ਜੇ ਉਹਨਾਂ ਦੀ ਕੋਈ ਲਿਸਟ ਇਸ ਤਰ੍ਹਾਂ ਦੀ ਆਉਂਦੀ ਹੈ ਅਸੀਂ ਪਹਿਲਾਂ ਵੈਰੀਫਾਈ ਕਰਕੇ ਫਿਰ ਉਹਨਾਂ ਨੂੰ ਦੱਸਦੇ ਹਾਂ ਮਾਨ ਸਰ ਜੀ ਜੋ ਆਪਨੇ ਬਿਆਨ دیا ਥਾ ਵਨ ਨੇਸ਼ਨ ਵਨ ਹਸਬੰਡ ਤੋਂ ਉੱਤਰ ਰਵਨੀ ਬਿੱਟੂ ਬਿੱਟੂ ਨੇ ਜੋ ਹੈ ਉਸ पे ਇਲਟਵਾਲ ਕੀਤਾ ਉਹਨਾਂ ਨੇ ਕਿਹਾ ਕਿ ਆਪ ਪਾਕਿਸਤਾਨ ਦੀ ਭਾਸ਼ਾ ਬੋਲ ਰਹੇ ਆਪ ਕਿਸੇ ਨਾ ਕਿਸੇ ਤਰੀਕੇ ਸੇ ਪਾਕਿਸਤਾਨ ਨੂੰ ਮਦਦ ਪਹੁੰਚਾਉਣਾ ਚਾਹਤੇ ਹਾਸੀ ਕਿਹੜੀ ਕਸਤਾਨ ਦੀ ਭਾਸ਼ਾ ਬੋਲ ਰਹੇ ਬਸ ਇਹ ਵੀ ਉਹ ਫਿਰ ਵਾਪਸ ਕਿਉਂ ਲੈ ਲਿਆ ਫਿਰ ਸੰਦੂਰ ਭੇਜਣਾ ਉਹ ਕੋਈ ਕਿਹੜੀ ਭਾਸ਼ਾ ਕਰ ਹੈ ਜੀ ਤੋ ਜੇ ਜਿਹੜਾ ਵੀ ਕੋਈ ਬੋਲੇ ਕਿ ਭਾਈ ਤੁਸੀਂ ਇਦਾਂ ਕੋਈ ਕੀਤਾ ਕਿ ਨੇ ਪਾਕਿਸਤਾਨ ਨੇ ਤਾਂ ਜਿਹੜਾ ਕੋਈ ਬੋਲ ਕੇ ਪਾਕਿਸਤਾਨ ਚਲਾ ਆ ਜਾ ਤੂੰ ਹੈਨਾ ਪਹਿਲੀ ਵਾਰ ਹੋ ਰਿਹਾ ਹੈ ਕਿ ਕਿ ਕੋਈ ਜੰਗ ਜਿੱਤਣ ਤੋਂ ਬਾਅਦ ਦਸਣ ਭੇਜਣ ਗਏ ਹੋ ਨੇ ਸਾਡੇ ਨਮਾਇंदे ਵੇਖ ਦਿੱਤਗੇ ਕਿ ਹੈਨਾ ਤੇ ਇਹ ਤਾਂ ਪਤਾ ਹੀ ਲੱਗ ਜਾਂਦਾ ਹੁੰਦਾ ਵੀ ਜਿੱਤ ਗਏ ਜਾਂ ਨਹੀਂ ਜਿੱਤ ਗਏ ਕਿਥੋਂ ਕੁ ਮੁੜ ਕੇ ਆਏ ਆ ਜਾਂ ਕਿੱਥੇ ਸਮਝੌਤਾ ਬੈਠਾ ਕਿੰਨੀ ਕਿ ਜ਼ਮੀਨ ਉਹਨਾਂ ਦੀ ਆਪਾਂ ਦੱਬ ਲਈ ਸੀ ਹੈਨਾ ਇਥੋਂ ਪਾਕਿਸਤਾਨ ਦੀ ਕੀ ਬਾਤ ਹੈ ਜੀ ਦੱਸੋ ਤੇ ਹੁਣ ਜੇ ਜੇ ਸਿੰਗਾਪੁਰ ਜਾ ਕੇ ਸਾਡੇ ਜਿਹੜੇ ਸੀਡੀਐਸ ਹੈ ਉਹ ਕਹਿੰਦਾ ਵੀ ਹਾਂ ਵਿਮਾਨ ਤੋਂ ਗਰੇ ਥੇ ਲੇਕਿਨ ਕਿਤਨੇ ਇਹ ਨਹੀਂ ਇਪੋਰਟੈਂਟ ਇਹ ਹੈ ਕਿਉਂ ਗਰੇ ਥੇ ਨਾ ਸਰ ਇਹ ਮੈਂ ਮੈਂ ਤਾਂ ਨਹੀਂ ਕਿਹਾ ਇਹ ਵੀ ਫਿਰ ਪਾਕ ਪਾਕਿਸਤਾਨੀ ਪਾਸ ਹੈ ਫਿਰ ਇਹਨਾਂ ਦਾ ਜਿਹੜਾ ਬਿੱਟੂ ਦਾ ਜਿਹੜਾ ਆਕਾ ਹੀ ਉਹ ਜੈ ਸ਼ੰਕਰ ਉਹ ਕਹਿੰਦਾ ਸੀ ਪਹਿਲੇ ਦੱਸਦਾ ਸੀ ਉਹਨਾਂ ਨੂੰ ਦੋ ਦਿਨ ਵੀ ਤੁਸੀਂ ਤੁਹਾਡੇ ਫੌਜ ਦੇ ਟਿਕਾਣਿਆਂ ਦੀ ਨਹੀਂ ਗੱਲ ਦੇ ਸਿਰਫ ਟਰੈਰਿਸਟਾਂ ਦੇ ਟਿਕਾਣਿਆਂ ਤੇ ਅਸੀਂ 500 ਤੋਂ ਬਾਅਦ ਕਰਾਂਗੇ ਫਿਰ ਉਹਨਾਂ ਨੇ ਰੱਖੇ ਹੋਣੇ ਉੱਥੇ ਹੀ ਤੇ ਨਾਲੇ ਕਹੀ ਜਾਂਦੇ ਨੇ ਫੌਜ ਉੱਥੇ ਆ ਤਾਂ ਪੈ ਦਿਨੋਂ ਨਾਲੇ ਵੀ ਵਿਵਰਣੇ ਰੱਖਿਓਣੇ ਉਹਨੂੰ ਜੇ ਪਤਾ ਲੱਗ ਗਿਆ ਉਹਨੇ ਕੱਢ ਲੇ ਹੋਣੇ ਸਾਰੇ ਫਿਰ ਆਪਾਂ ਤਾਂ ਬਿਲਡਿੰਗ ਹੀ ਡਾਈਆਂ ਕੱਲੀਆਂ ਠੀਕ ਹੈ ਨਾ ਇਹ ਕੋਈ ਇਹ ਕੋਈ ਇਹ ਇਹ ਮੈਂ ਬਿਆਨ ਮਹਿੰਦਤ ਜਦੋਂ ਉਹ ਉਹਨਾਂ ਨਾਲ ਗੱਲ ਕਰਾਂ